ਬਾਹਰੋਂ ਆ ਕੇ ਸੌ ਡੇਢ ਸੌ ਮੁੰਡਾ ਜਿਹੜਾ ਇਹ ਪਿੰਡ ਦੀਆਂ ਹੀ ਲੜਕੀਆਂ ਦੇ ਉੱਤੇ ਹਮਲੇ ਕਰਦੇ। ਤਾਂ ਉਹਨਾਂ ਦਾ ਕਹਿਣਾ ਕਿ ਲੰਗਰ ਲੱਗਿਆ ਹੋਇਆ ਸੀ ਤੇ ਸੁਰਿੰਦਰ ਸ਼ਾਹ ਆਪਣੀ ਗੱਡੀ ਜਿਹੜੀ ਫੋਰਚੂਨਰ ਆ ਉਹ ਲੈ ਕੇ ਆਉਂਦੇ ਨੇ ਤੇ ਨੌਜਵਾਨ ਦੇ ਜਿਸ ਥਾਲ ਦੇ ਵਿੱਚ ਬੈਠੇ ਰੋਟੀ ਖਾ ਰਹੇ ਨੇ, ਉਸ ਥਾਲ ਦੇ ਉੱਤੇ ਜਿਹੜੀ ਆ ਉਹ ਗੱਡੀ ਚੜ੍ਹਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਦਾ ਹੈ। ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਸਾਈਂ ਸੁਰਿੰਦਰ ਸ਼ਾਹ ਨਜ਼ਰ ਆਉਂਦੇ ਨੇ, ਜਿਸ ਵੀਡੀਓ ਤੋਂ ਬਾਅਦ ਬਹੁਤ ਸਾਰਾ ਵਿਵਾਦ ਸੋਸ਼ਲ ਮੀਡੀਆ ਦੇ ਉੱਤੇ ਖੜਾ ਹੋਇਆ। ਕਿਹਾ ਜਾ ਰਿਹਾ ਹੈ ਕਿ ਸਾਈਂ ਸੁਰਿੰਦਰ ਸ਼ਾਹ ਦੇ ਵੱਲੋਂ ਪਿੰਡ ਦੇ ਵਿੱਚ, ਜਿਸ ਪਿੰਡ 'ਚ ਰਹਿੰਦੇ ਨੇ, ਬਾਕਰਪੁਰ ਪਿੰਡ ਦੀ ਉਹ ਵੀਡੀਓ ਹੈ, ਜਿਸ ਵੀਡੀਓ ਦੇ ਵਿੱਚ ਵੱਖੋ ਵੱਖਰੇ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ। ਕਿਤੇ ਬਾਕਰਪੁਰ ਵਾਲੇ ਸੁਰਿੰਦਰ ਸਾਈਂ ਜਿਹੜੇ ਨੇ ਉਹ ਹੱਥੋਂ ਪਾਈ ਕਰਦੇ ਨਜ਼ਰ ਆਉਂਦੇ ਨੇ, ਵੱਖੋ ਵੱਖਰੇ ਤਰ੍ਹਾਂ ਦੇ ਪ੍ਰਤੀਕਰਮ ਜਿਹੜੇ ਨੇ ਸਾਹਮਣੇ ਆਏ ਉਸ ਵੀਡੀਓ ਤੋਂ ਬਾਅਦ। ਸੋਸ਼ਲ ਮੀਡੀਆ ਤੇ ਚੱਲੀ ਇਸ ਵੀਡੀਓ ਦਾ ਸੱਚ ਕੀ ਹੈ, ਉਸ ਦੇ ਬਾਰੇ ਉਸ ਸੱਚ ਨੂੰ ਜਾਣਨ ਦੇ ਲਈ ਪਿੰਡ ਬਾਕਰਪੁਰ ਦੇ ਵਿੱਚ ਪਹੁੰਚੇ ਹਾਂ। ਬਾਕਰਪੁਰ ਪਿੰਡ ਦੇ ਵਿੱਚ ਆਖਰਕਾਰ ਅਜਿਹਾ ਕੀ ਹੋਇਆ, ਕਿਉਂ ਇੱਕ ਅਜਿਹਾ ਸ਼ਖਸ ਜਿਹਨੂੰ ਕਿਹਾ ਜਾਂਦਾ ਕਿ ਉਹ ਰੱਬ ਦੇ ਨਾਲ ਮਿਲਾਉਂਦਾ ਹੈ ਜਾਂ ਰੱਬ ਦੀਆਂ ਗੱਲਾਂ ਕਰਦਾ ਹੈ, ਉਸ ਦੀ ਅਜਿਹੀ ਵੀਡੀਓ ਸਾਹਮਣੇ ਆਉਂਦੀ ਹੈ। ਇਸ ਘਰ ਦੀ ਉਹ ਵੀਡੀਓ ਸਾਹਮਣੇ ਆਉਂਦੀ ਹੈ ਜਿਸ ਘਰ ਦੇ ਉੱਤੋਂ ਜਿਹੜੀ ਉਹ ਤਸਵੀਰ ਬਣਾਈ ਜਾਂਦੀ, ਉਹ ਵੀਡੀਓ ਬਣਾਈ ਜਾਂਦੀ ਹੈ ਤੇ ਇਸੇ ਰੋਡ ਦੇ ਉੱਤੇ ਉਹ ਸਾਰਾ ਘਟਨਾਕ੍ਰਮ ਜਿਹੜਾ ਵਾਪਰਦਾ। ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਤੁਸੀਂ ਵੇਖਦੇ ਹੋ, ਉਹ ਵੀਡੀਓ ਇਸੇ ਥਾਂ ਦੀ ਹੈ।
ਪਿੰਡ ਵਾਲੇ ਵੀ ਜਿਹੜੇ ਨੇ ਲਗਾਤਾਰ ਨਿਰਾਸ਼ ਨੇ ਸਾਈਂ ਸੁਰਿੰਦਰ ਤੋਂ। ਗਗਨ ਮੇਰੇ ਨਾਲ ਆ, ਅਸੀਂ ਪਿੰਡ ਵਾਲਿਆਂ ਤੋਂ ਪੁੱਛ ਕੇ ਆਏ ਕਿ ਕੀ ਮਾਹੌਲ ਹੈ ਸਾਰਾ ਉੱਥੇ ਜਿਹੜੇ ਜਾਂਦੇ ਨੇ ਡੇਰੇ ਦੇ ਵਿੱਚ, ਸਮਝਣ ਦੀ ਕੋਸ਼ਿਸ਼ ਕਰਾਂਗੇ। ਗਗਨ, ਜਿਹੜਾ ਮਾਹੌਲ ਦੇਖ ਕੇ ਆਏ ਆ, ਪਿੰਡ ਵਾਲੇ ਇਲਜ਼ਾਮ ਲਾ ਰਹੇ ਨੇ, ਪੀੜਤ ਪਰਿਵਾਰ ਦਬਿਆ ਪਿਆ, ਕੀ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ?
ਦੇਖੋ ਜਗਸੀਰ, ਜਿਸ ਤਰ੍ਹਾਂ ਦੇ ਨਾਲ ਹਾਲਾਤ ਆਪਾਂ ਪਿੰਡ ਦੇ ਵੇਖੇ, ਪਹਿਲਾਂ ਤਾਂ ਮੈਂ ਕਹੂੰਗਾ ਕਿ ਬਾਬਿਆਂ ਦੀਆਂ ਜਿਹੜੀਆਂ ਚੋਪੜੀਆਂ ਹੋਈਆਂ ਗੱਲਾਂ ਨੇ, ਇਹ ਸੁਣ ਕੇ ਕਦੇ ਵੀ ਇਹਨਾਂ ਬਾਬਿਆਂ ਦੇ ਉੱਤੇ ਬਹੁਤਾ ਭਰੋਸਾ ਕਰਕੇ ਇਹਨਾਂ ਦੇ ਡੇਰਿਆਂ ਵੱਲ ਨਾ ਵਧਿਆ ਕਰੋ, ਕਿਉਂਕਿ ਇਹਨਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਸਾਊਂਡ ਇਫੈਕਟ ਲਾ ਲਾ ਕੇ ਕੁਝ ਚੰਗੀਆਂ ਗੱਲਾਂ ਦੀਆਂ ਵੀਹ ਵੀਹ ਪੰਦਰਾਂ ਪੰਦਰਾਂ ਸੈਕਿੰਡ ਦੀ ਜਿਹੜੀਆਂ ਵੀਡੀਓ ਪਾਈਆਂ ਜਾਂਦੀਆਂ ਨੇ, ਸਿਰਫ ਤੁਹਾਨੂੰ ਭਰਮਾਉਣ ਲਈ ਹੁੰਦੀਆਂ ਨੇ। ਜਦੋਂ ਇਹਨਾਂ ਦੇ ਪਿੰਡ ਜਾ ਕੇ ਜਿਸ ਤਰ੍ਹਾਂ ਦੇ ਨਾਲ ਗਰਾਊਂਡ ਦਾ ਮਾਹੌਲ ਅਸੀਂ ਵੇਖਿਆ, ਪਿੰਡ ਦੇ ਵਿੱਚ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਗੁੰਡੇ ਪਾਲੇ ਜਾਂਦੇ ਨੇ, ਪਿੰਡ ਦੇ ਵਿੱਚ ਬਾਹਰੋਂ ਆ ਕੇ ਸੌ ਡੇਢ ਸੌ ਮੁੰਡਾ ਜਿਹੜਾ ਇਹ ਪਿੰਡ ਦੀਆਂ ਹੀ ਲੜਕੀਆਂ ਦੇ ਉੱਤੇ ਹਮਲੇ ਕਰਦੇ ਨੇ। ਇਸ ਤਰ੍ਹਾਂ ਦਾ ਕਹਿਣਾ ਉਸ ਪੀੜਤ ਪਰਿਵਾਰ ਦਾ, ਜਿਸ ਪੀੜਤ ਪਰਿਵਾਰ ਦੇ ਨਾਲ ਇਹ ਕੁਝ ਹੋਇਆ। ਪਰ ਉਸ ਪਰਿਵਾਰ ਦਾ ਕਹਿਣਾ ਕਿ ਹੁਣ ਸਾਡਾ ਸਮਝੌਤਾ ਹੋ ਚੁੱਕਿਆ, ਉਹ ਚਾਹੇ ਬਾਬੇ ਵਾਲੇ ਪੱਖ ਹੋਵੇ ਜਾਂ ਉਹਨਾਂ ਦੇ ਪੱਖ ਤੋਂ, ਦੋਨਾਂ ਵਾਲੇ ਪੱਖਾਂ ਤੋਂ ਬਹਿ ਕੇ ਸਮਝੌਤਾ ਹੋਇਆ। ਪਰ ਸਮਝੌਤੇ ਦੇ ਪਿੱਛੇ ਜਿਸ ਤਰ੍ਹਾਂ ਦੀ ਉਹਨਾਂ ਦੀ ਜਗਸੀਰ ਆਵਾਜ਼ ਸੀ, ਜਿਸ ਤਰ੍ਹਾਂ ਦਾ ਗੱਲ ਕਰਨ ਦਾ ਮਾਹੌਲ ਸੀ, ਉੱਥੋਂ ਇਹ ਸਾਫ਼ ਸੀ ਕਿ ਇਹ ਸਮਝੌਤਾ ਕਿਸੇ ਦਬਾਅ ਦੇ ਤਹਿਤ ਕੀਤਾ ਗਿਆ। ਇਹ ਸਮਝੌਤਾ ਬਹੁਤੀ ਕੋਈ ਅੰਡਰਸਟੈਂਡਿੰਗ ਦੇ ਨਾਲ ਹੋਇਆ ਹੋਇਆ ਸਮਝੌਤਾ ਨਹੀਂ। ਪਰਿਵਾਰ ਦਾ ਕਹਿਣਾ ਸੀ ਕਿ ਸਾਡੀ ਕਿਸੇ ਨੇ ਨਹੀਂ ਸੁਣੀ, ਅਸੀਂ ਬੱਤੀ ਹਸਪੀਟਲ 'ਚ ਵੀ ਜਾਂਦੇ ਹਾਂ, ਸਾਨੂੰ ਐਮ ਆਰ I ਕੱਟ ਕੇ ਨਹੀਂ ਦਿੱਤੀ ਜਾਂਦੀ, ਅਸੀਂ ਜਦੋਂ ਪੁਲਿਸ ਸਟੇਸ਼ਨ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਸਾਡੇ ਉੱਥੇ ਸੁਣਵਾਈ ਨਹੀਂ ਹੁੰਦੀ। ਸੋ ਬਹੁਤ ਸਾਰੀਆਂ ਚੀਜ਼ਾਂ ਸੀ। ਆਖਰਕਾਰ ਜਦੋਂ ਕਿਸੇ ਗਰੀਬ ਪਰਿਵਾਰ ਦੇ ਨਾਲ ਅਜਿਹਾ ਕੁਝ ਹੁੰਦਾ ਹੈ ਤਾਂ ਅਕਸਰ ਸਾਡੇ ਪਿੰਡਾਂ ਦੇ ਮਾਹੌਲ ਹੁੰਦਾ ਕਿ ਪਰਿਵਾਰ ਦਾ ਕਹਿ ਪਰਿਵਾਰ ਕਹਿੰਦਾ ਕਿ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਵਿੱਚ ਪਾਓ ਤੇ ਗੱਲ ਨਿਬੇੜੋ। ਇਹ ਉਸ ਤਰੀਕੇ ਦੇ ਨਾਲ ਗੱਲ ਨਿਬੇੜੀ ਗਈ ਆ, ਪਰ ਅਸਲ 'ਚ ਜਿਹੜੀ ਗੁੰਡਾਗਰਦੀ ਦੀ ਗੱਲ ਹੈ ਉਹ ਵੀਡੀਓ 'ਚ ਸਾਫ਼ ਸਮਝ ਆਉਂਦੀ ਆ।
ਬਿਲਕੁਲ, ਉਹ ਵੀ ਹੈ, ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ।
ਜਿਸ ਤਰੀਕੇ ਨਾਲ ਜੇ ਆਵਾਜ਼ ਦੀ ਗੱਲ ਕੀਤੀ, ਉਹ ਪੀੜਤ ਪਰਿਵਾਰ ਕੋਲ ਗਏ, ਉਹਨਾਂ ਦੀ ਆਵਾਜ਼ ਬਿਲਕੁਲ ਡਾਊਨ ਸੀਗੀ।
हर तरफ से क्लियर ब्राइट स्किन कैसे? वॉल स्किन इंस्टीट्यूट का ब्राइट ब्यूटी सीरम क्रीम, इसका नाइसिनामाइड विटामिन बी थ्री अंदर जाकर छियानवे परसेंट दाग हटाए, ब्राइट स्किन लाए।
ਆਪਣੀ ਗੱਡੀ ਜਿਹੜੀ ਫੋਰਚੂਨਰ ਆ ਉਹ ਲੈ ਕੇ ਆਉਂਦੇ ਨੇ ਤੇ ਨੌਜਵਾਨ ਦੇ ਜਿਸ ਥਾਲ ਦੇ ਵਿੱਚ ਬੈਠੇ ਰੋਟੀ ਖਾ ਰਹੇ ਨੇ, ਉਸ ਥਾਲ ਦੇ ਉੱਤੇ ਜਿਹੜੀ ਆ ਉਹ ਗੱਡੀ ਚੜਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਦਾ ਹੈ, ਜਿਸ ਤੋਂ ਬਾਅਦ ਗਾਲੀ ਗਲੋਚ ਦੀ ਗੱਲ ਆਉਂਦੀ ਹੈ, ਇੱਟਾਂ ਰੋੜੇ ਮਾਰੇ ਜਾਂਦੇ ਨੇ। ਇੱਥੋਂ ਤੱਕ ਕਿ ਪਰਿਵਾਰ ਜਿਹੜਾ ਪੀੜਤ ਹੈ ਉਹਦਾ ਕਹਿਣਾ ਕਿ ਕੁੜੀਆਂ ਦੇ ਢਿੱਡਾਂ ਤੱਕ ਲੱਤਾਂ ਮਾਰੀਆਂ ਗਈਆਂ ਨੇ।
ਇਹ ਵੀ ਕਿਹਾ ਕਿ ਪਿੰਡ ਦੇ ਬੰਦੇ ਨਹੀਂ ਸੀ, ਇਹ ਬਾਹਰੋਂ ਬਾਉਂਸਰ ਕਹਿੰਦੇ ਸੱਦੇ ਹੋਏ ਸੀਗੇ। ਜੱਗੀ ਦੀ ਗੱਲ ਕਰ ਰਿਹਾ ਮੈਂ।
ਜੋ ਤੇ ਵਾਇਰਲ ਹੋਈ ਹੈ, ਗਰੀਬ ਪਰਿਵਾਰ ਦੇ ਨਾਲ ਧੱਕਾ ਕੀਤਾ। ਮੈਂ ਕਿਹਾ ਇਹ ਸੁਰਿੰਦਰ ਸ਼ਾਹ ਬਾਬੇ ਦੇ ਪਿੰਡ ਦੇ ਵਿੱਚ ਬਾਬੇ ਨੇ, ਕਹਿੰਦੇ ਜੀ ਹੈਗੇ ਨੇ ਸੱਤ ਅੱਠ ਬਾਬੇ ਵੱਖੋ ਵੱਖਰੇ, ਇੱਕ ਨਰਿੰਦਰ ਸ਼ਾਹ, ਸੁਰਿੰਦਰ ਸ਼ਾਹ, ਹੋਰ ਬਹੁਤ ਸ਼ਾਹ ਨੇ ਉਸ ਪਿੰਡ ਦੇ ਵਿੱਚ। ਪਿੰਡ ਦੀ ਵੋਟ ਉੱਨੀ ਸੌ ਤੇ ਬਾਬੇ ਦਸ। ਸੋ ਇਹ ਸਾਡੇ ਪੰਜਾਬ ਦੇ ਹਾਲਾਤ ਨੇ ਕਿ ਅਸੀਂ ਗੁਰੂ ਘਰਾਂ, ਮੰਦਰਾਂ, ਮਸਜਿਦਾਂ, ਜਿਹੜੇ ਸਾਡੇ ਪੈਗੰਬਰਾਂ ਦੇ ਬਣਾਏ ਹੋਏ ਥਾਂ ਸੀ, ਉਹਨਾਂ ਨੂੰ ਭੁੱਲ ਕੇ ਅਸੀਂ ਅੱਜ ਉਹਨਾਂ ਬਾਬਿਆਂ ਦੇ ਮਗਰ ਤੁਰੇ ਆ ਜਿਹੜੇ ਲੜਕੀਆਂ ਦੇ ਢਿੱਡਾਂ 'ਚ ਲੱਤਾਂ ਮਰਵਾਉਂਦੇ ਨੇ। ਅਸੀਂ ਉਹਨਾਂ ਬਾਬਿਆਂ ਦੇ ਮਗਰ ਜਾ ਲੱਗਿਆ ਜਿਹੜੇ ਬਾਬੇ ਗਾਲੀ ਗਲੋਚ ਕਰਦੇ ਨੇ। ਉਸ ਵੀਡੀਓ ਦੇ ਵਿੱਚ ਗਾਲਾਂ ਤੱਕ ਦੀ ਆਵਾਜ਼ ਆਈ, ਅਸੀਂ ਨਹੀਂ ਸੁਣਾ ਸਕਦੇ ਕਿਉਂਕਿ ਸਾਡੇ ਪ੍ਰੋਟੋਕੋਲ ਆ, ਸਾਡੇ ਪ੍ਰੋਟੋਕੋਲ ਦੇ ਆਧਾਰ ਦੇ ਉੱਤੇ ਚੱਲਦੇ ਆ। ਪਰ ਇਹ ਸਾਫ਼ ਹੈ ਕਿ ਉਸ ਪਿੰਡ ਦੇ ਵਿੱਚ ਜੋ ਕੁਝ ਹੋਇਆ ਉਹ ਨਹੀਂ ਸੀ ਹੋਣਾ ਚਾਹੀਦਾ। ਬਾਬੇ ਹੋ, ਤੁਹਾਡੇ ਤੇ ਬਹੁਤ ਲੋਕ ਵਿਸ਼ਵਾਸ ਕਰਦੇ ਨੇ, ਸ਼ਾਂਤੀ ਹੋਣੀ ਚਾਹੀਦੀ ਸੀ, ਉਸ ਮੌਕੇ ਦੇ ਉੱਤੇ ਰੋਕਿਆ ਜਾਣਾ ਚਾਹੀਦਾ ਸੀ। ਇਹ ਵੀ ਪਤਾ ਲੱਗਿਆ ਕਿ ਵਿਵਾਦ ਬਹੁਤ ਪੁਰਾਣਾ ਪੁਰਾਣਾ ਉਸ ਪਰਿਵਾਰ ਦੇ ਨਾਲ ਗੱਡੀਆਂ ਖੜਾਉਣ ਨੂੰ ਲੈ ਕੇ ਰੌਲਾ ਜਿਹੜਾ ਚੱਲਦਾ ਹੈ। ਜੋ ਕੁਝ ਪਰਿਵਾਰ ਨੇ ਲੜਕੇ ਉਸ ਪੀੜਤ ਪਰਿਵਾਰ ਨੇ ਬੋਲਿਆ, ਉਹ ਚੀਜ਼ਾਂ ਵੀ ਸਾਡੇ ਕੋਲ ਰਿਕਾਰਡ ਨੇ, ਜੋ ਦੂਸਰਿਆਂ ਨੇ ਬੋਲਿਆ ਉਹ ਵੀ ਰਿਕਾਰਡ ਨੇ, ਪਰ ਅਸੀਂ ਨਹੀਂ ਵਿਖਾਵਾਂਗੇ। ਜੋ ਕੁਝ ਹੋਇਆ ਅਸੀਂ ਮੋਟਾ-ਮੋਟਾ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ।
ਇਸ ਦੇ ਵਿੱਚ ਇਹ ਵੀ ਹੈ, ਜਿਵੇਂ ਇਹ ਚੀਜ਼ਾਂ ਹੋਈਆਂ ਨੇ ਅਹਿਮ।